वेलकम टू खन्ना न्यूज़ लाइव रुख लगाओ वातावरण बचाओ संस्था ਦੇ ਮੈਂਬਰ ਨੇ ਮੁਹਿਮ ਨੂੰ ਜਾਰੀ ਕਰਦੇ ਹੋਏ ਵਾਤਾਵਰਨ ਪ੍ਰੇਮੀ ਹਰਪ੍ਰੀਤ ਸਿੰਘ ਪ੍ਰਿੰਸ ਦੀ ਅਗਵਾਈ ਅਤੇ ਵਣ ਰੇਂਜ ਅਫਸਰ ਜਸਵੀਰ ਸਿੰਘ ਰਾਏ ਦੀ ਹਾਜ਼ਰੀ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਮੋਹਨਪੁਰ ਵਿਖੇ ਵੱਖ-ਵੱਖ ਥਾਂ ਤੇ ਬੂਟੇ ਲਗਾਏ ਪ੍ਰੋਜੈਕਟ ਇਨਚਾਰਜ ਰਾਹੁਲ ਸ਼ੁਕਲਾ ਨੇ ਦੱਸਿਆ ਕਿ ਇਸ ਮੌਕੇ ਬਲਾਕ ਅਫਸਰ सुरेंद्र ਸਿੰਘ ਗਿੱਲ ਮੈਡਮ ਆਸ਼ਾ ਰਾਣੀ ਅਤੇ ਅਤੇ ਸਰਪੰਚ ਕਮਲਜੀਤ ਸਿੰਘ ਉਚੇਚੇ ਤੌਰ ਤੇ ਹਾਜ਼ਰ ਸਨ सीएचटी इंद्रजीत सिंगला स्कूल इंचार्ज मैडम हरजीत बाला ਅਤੇ ਸਾਬਕਾ ਸਰਪੰਚ ਕਮਲਜੀਤ ਸਿੰਘ ਨੇ ਵਾਤਾਵਰਨ ਪ੍ਰੇਮੀਆਂ ਵੱਲੋਂ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕੀਤੀ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸੰਸਥਾ ਦੇ ਮੈਂਬਰ ਜਿੱਥੇ ਬੂਟੇ ਲਗਾ ਕੇ ਵਾਤਾਵਰਨ ਬਚਾਉਣ ਲਈ ਆਪਣਾ ਯੋਗਦਾਨ ਪਾ ਰਹੇ ਹਨ ਉੱਥੇ ਹੀ ਸਕੂਲੀ ਵਿਦਿਆਰਥੀਆਂ ਅਤੇ ਆਮ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਪ੍ਰਿੰਸ ਨੇ ਵਾਤਾਵਰਨ ਪੱਖੀ ਮਹਿੰਮ ਜਾਰੀ ਰੱਖਣ ਅਤੇ ਹੌਸਲਾ ਵਜਾਈ ਲਈ ਜ਼ਿਲ੍ਹਾ ਜੰਗਲਾਤ ਅਫਸਰ ਸ਼੍ਰੀ ਰਾਜੇਸ਼ ਗੁਲਾਟੀ ਵਨ ਰੇਂਜ ਅਫਸਰ ਜਸਵੀਰ ਸਿੰਘ ਰਾਏ ਦੀ ਪ੍ਰਸ਼ੰਸਾ ਕੀਤੀ ਇਸ ਮੌਕੇ ਹਾਜ਼ਰ ਅਧਿਕਾਰੀਆਂ ਪਤਵੰਤਿਆਂ ਮੁਖ ਅਧਿਆਪਕਾਂ ਅਤੇ ਵਿਦਿਆਰਥੀਆਂ ਨੇ ਹਰਪ੍ਰੀਤ ਸਿੰਘ ਪ੍ਰਿੰਸ ਦੇ ਲਿਖੇ ਸਲੋਗਨ ਆਓ ਵਾਤਾਵਰਨ ਬਚਾਈਏ ਰਲ ਮਿਲ ਕੇ ਰੁੱਖ ਲਗਾਈਏ ਵਾਤਾਵਰਨ ਬਚਾਵਾਂਗੇ ਘਰ ਵਿੱਚ ਰੁੱਖ ਲਗਾਵਾਂਗੇ ਇੱਕ ਸੁਰ ਵਿੱਚ ਗਾ ਕੇ ਮਾਹੌਲ ਨੂੰ ਰੰਗਲਾ ਬਣਾ ਦਿੱਤਾ ਜ਼ਿਲ੍ਹਾ ਜੰਗਲਾਤ ਅਫਸਰ ਸ਼੍ਰੀ ਰਾਜੇਸ਼ ਗੁਲਾਟੀ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਉਤੇ ਸੁਧਾਰ ਜਸਵੀਰ ਸਿੰਘ ਰਾਏ ਵਨ ਰੇਂਜ ਅਫਸਰ ਜਿਹੜੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਮੋਹਨਪੁਰ ਵਿਖੇ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਦੇ ਮੈਂਬਰ ਬੂਟੇ ਲਗਾਉਣ ਲਈ ਪੁੱਜੇ ਨੇ ਬੂਟੇ ਲਗਾਉਣ ਦੀ ਇਸ ਮੁਹਿੰਮ ਦੇ ਵਿੱਚ ਅਸੀਂ ਪਹਿਲਾਂ ਸਭ ਤੋਂ ਧੰਨਵਾਦ ਕਰਦੇ ਹਾਂ ਹੈੱਡ ਟੀਚਰ ਜਿਹੜੇ ਇੰਚਾਰਜ ਨੇ ਇੱਥੋਂ ਦੀ ਮੈਡਮ ਹਰਜੀਤ ਬਾਲਾ ਜੀ ਤੇ ਇਸ ਕਰਕੇ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਸਾਡੇ ਇੱਥੇ ਮੋਹਨਪੁਰ ਪਿੰਡ ਦੇ ਸਰਪੰਚ ਸਾਹਿਬ ਹੋਰ ਮੌਜਜ਼ ਸਖਸ਼ੀਤਾ ਤੇ सुरेंद्र ਸਿੰਘ ਜੀ ਜੋ ਬਲਾਕ ਅਫਸਰ ਨੇ ਵਣ ਵਿਭਾਗ ਦੇ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਮੈਂ ਦੱਸਣਾ ਚਾਹਨਾ ਕਿ ਪਿਛਲੇ ਕਾਫੀ ਸਮੇਂ ਤੋਂ ਚਰਚਾ ਦਾ ਵਿਚਾਰਿਆ ਗਲੋਬਲ ਵਾਰਮਿੰਗ ਗਲੋਬਲ ਵਾਰਮਿੰਗ ਦਾ ਜਿਹੜਾ ਮੇਨ ਮੁੱਦਾ ਹੈ ਉਹ ਕਿਉਂ ਉੱਠਿਆ ਕਿਉਂਕਿ ਰੁੱਖਾਂ ਦੀ ਅਣਹੋਂਦ ਕਾਰਨ ਸਮੁੱਚੀ ਪ੍ਰਕਿਰਤੀ ਦੇ ਵਿੱਚ ਵਾਤਾਵਰਣ ਪ੍ਰਭਾਵਿਤ ਹੋਇਆ ਇਸ ਮਈ ਦੇ ਮਹੀਨੇ ਵਿੱਚ ਜੋ ਗਰਮੀ ਪੈਦਾ ਹੋਈ ਹੈ ਤੇ ਇਹਨਾਂ ਦੇ ਇਹਨਾਂ ਦੇ ਵਿੱਚ ਵੀ ਜੋ ਹਮਤਸਾਲਾ ਮਾਹੌਲ ਹੈ ਉਸ ਤੋਂ ਲੋਕ ਬਹੁਤ ਚਿੰਤਤ ਨੇ ਕਿ ਲੋਕਾਂ ਨੂੰ ਹੁਣ ਮਹਿਸੂਸ ਹੋ ਰਿਹਾ ਹੈ ਕਿ ਰੁੱਖਾਂ ਦੀ ਅਨਹੋਂਦ ਕਾਰਨ ਇਹ ਵਰਤਾਰਾ ਵਾਪਰ ਰਿਹਾ ਹੈ ਤੇ ਦੇਖਿਆ ਜਾਵੇ ਤਾਂ ਪਿਛਲੇ ਕਾਫੀ ਸਮੇਂ ਤੋਂ ਜਾਗਰੂਕਤਾ ਮਹਿੰਮ ਰੰਮੀ ਗਈ ਹੈ ਸਾਡੀ ਪੰਜਾਬ ਸਰਕਾਰ ਨੇ ਸੂਬੇ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਦੀ ਅਗਵਾਈ ਤੇ ਜੰਗਲਾਤ ਵਿਭਾਗ ਵੱਲੋਂ ਵੀ ਇਸ ਸਬੰਧ ਵਿੱਚ ਲੋੜੀਂਦੇ ਕਦਮ ਚੁੱਕੇ ਨੇ ਪਰੰਤੂ ਲੋਕਾਂ ਵਿੱਚ ਅਜੇ ਵੀ ਜਾਗਰੂਕਤਾ ਦੀ ਬੜੀ ਕਮੀ ਹੈ ਲੋਕ ਬੇਵੇਸਲੇ ਨੇ ਤੇ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ ਹੈ ਕਿਉਂਕਿ ਇੱਕ ਤੰਦਰੁਸਤ ਸਮਾਜ ਦੀ ਜੋ ਆਧਾਰ ਹੈ ਤੰਦਰੁਸਤ ਸਮਾਜ ਦਾ ਜੋ ਪਲੇਟਫਾਰਮ ਤਿਆਰ ਹੋਣਾ ਹੈ ਉਹ ਰੁੱਖਾਂ ਦੇ ਕਾਰਨ ਹੋਣਾ ਜੇ ਰੁੱਖ ਹੋਣਗੇ ਤਾਂ ਵਾਤਾਵਰਨ ਚੰਗਾ ਹੋਊਗਾ ਤੰਦਰੁਸਤ ਵਾਤਾਵਰਨ ਹੀ ਚੰਗੇ ਸਮਾਜ ਦੀ ਸਿਰਜਣਾ ਵਿੱਚ ਯੋਗਦਾਨ ਪਾਉਂਦਾ ਹੈ ਅੱਜ ਇੱਥੇ ਸਮੂਹ ਅਧਿਕਾਰੀਆਂ ਦਾ ਤੇ ਟੀਚਰ ਸਹਿਬਾਨ ਦਾ ਤੇ ਬੱਚਿਆਂ ਦੇ ਜੋ ਆਪਣੇ ਦਿਖਾਈਏ ਰੁਚੀ ਉਸ ਲਈ ਮੈਂ ਬਹੁਤ ਖੁਸ਼ ਹਾਂ ਤੇ ਇਹਨਾਂ ਦਾ ਸ਼ਲਾਘਾ ਕਰਦਾ ਸਰਦਾਰ ਜਸਵੀਰ ਸਿੰਘ ਰਾਏ ਜੀ ਦੀ ਸ਼ਲਾਘਾ ਕਰਦਾ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੱਥੇ ਬੂਟੇ ਲਗਾਏ ਨੇ ਤੇ ਸਾਨੂੰ ਅੱਗੇ ਤੋਂ ਵੀ ਇਹ ਪ੍ਰੇਰਿਤ ਕਰਦੇ ਆ ਰਹੇ ਨੇ ਪਿਛਲੇ ਕਈ ਸਾਲਾਂ ਤੋਂ ਮੈਂ ਅੰਤ ਦੇ ਵਿੱਚ ਇਹੀ ਸਾਰਿਆਂ ਨੂੰ ਅਪੀਲ ਕਰਦਾ ਕਿ ਹਮਨ ਸਮਾਜ ਜਿਹੜਾ ਆਪਣੇ ਹੱਥ ਹੈ ਹਰੇਕ ਮਨੁੱਖ ਨੂੰ ਘੱਟੋ ਘੱਟ ਦੋ ਬੂਟੇ ਲਗਾ ਕੇ ਉਹਨਾਂ ਦਾ ਪਾਲਣ ਪੋਸਣ ਕਰਨਾ ਚਾਹੀਦਾ ਹੈ ਤਾਂ ਕਿ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਦੇ ਵਿੱਚ ਅਸੀਂ ਯੋਗਦਾਨ ਪਾ ਸਕੀਏ ਆਪ ਸਭ ਦਾ ਇੱਥੇ ਪੁੱਜਣ ਤੇ ਮੈਂ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਵੱਲੋਂ ਹਰਪ੍ਰੀਤ ਸਿੰਘ ਪ੍ਰਿੰਸ ਤੇ ਸਾਡੀ ਸੰਸਥਾ ਦੇ ਸਮੂਹ ਮੈਂਬਰ ਆਪ ਸਭ ਦਾ ਧੰਨਵਾਦ ਕਰਦੇ ਮੈਂ ਹਰਜੀਤ ਬਾਲਾ ਇਨਚਾਰਜ ਸਰਕਾਰੀ ਪ੍ਰਾਇਮਰੀ ਸਕੂਲ ਮੋਨਪੁਰ ਪ੍ਰਿੰਸ ਬੀਐਸਜੀ ਔਰ ਜਸਵੰਤ ਸਿੰਘ ਰਾਏ ਸਰਦਾ ਬਹੁਤ ਧੰਨਵਾਦ ਕਰਦੀ ਹਾਂ ਕਿਉਂਕਿ ਇਹਨਾਂ ਨੇ ਸਾਡੇ ਸਕੂਲ ਨੂੰ ਚੁਣਿਆ ਬੂਟੇ ਲਗਾਉਣ ਵਾਸਤੇ ਜੇ ਆਪਾਂ ਰੁੱਖ ਲਾਵਾਂਗੇ ਤਾਂ ਹੀ ਜਿਹੜਾ ਹੈਗਾ ਆਪਾਂ ਨੂੰ ਮੀਂਹ ਪ੍ਰਾਪਤ ਹੋਵੇਗਾ ਪਾਣੀ ਹੋਵੇਗਾ ਔਰ ਜਿਹੜੀ ਛਾਂ ਮਿਲੇਗੀ ਜੇ ਰੁੱਖ ਨਹੀਂ ਹੋਵੇਗਾ ਤਾਂ ਮਨੁੱਖ ਨਹੀਂ ਹੋਵੇਗਾ ਇਸ ਕਰਕੇ ਸਾਨੂੰ ਸਾਰਿਆਂ ਨੂੰ ਰੁੱਖ ਲਗਾਉਣੇ ਚਾਹੀਦੇ ਆ ਔਰ ਮੈਂ ਬਹੁਤ ਧੰਨਵਾਦੀ ਆ ਜਿਹੜੇ ਸਾਡੇ ਪਿੰਡ ਦੇ ਸਨਮਾਨਿਤ ਸੱਜਣ ਆਏ ਆ ਬੱਚੇ ਤੇ ਪ੍ਰਿੰਸ ਵੀਰ ਜੀ ਮਨਪ੍ਰੀਤ ਵੀਰ ਜੀ ਬੀਡੀਪੀ ਸਰ ਤੇ ਰਾਏ ਸਰ ਦਾ ਕਿ ਇਹਨਾਂ ਨੇ ਸਾਨੂੰ ਜਿਹੜੀ ਹੈਗੀ ਜੋਗ ਅਗਵਾਈ ਦਿੱਤੀ ਤੇ ਮੁੱਖਾਂ ਨੂੰ ਪਾਲਣ ਲਈ ਜਿਹੜੀ ਹੈਗੀ ਆ ਵਿਸ਼ੇਸ਼ ਜਿਹੜੀ ਹੈਗੀ ਆ ਸਾਨੂੰ ਉਹ ਦਿੱਤੀਆਂ ਜਾਣਕਾਰੀ ਦਿੱਤੀ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਧੰਨਵਾਦ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਬਣੋ ਪਿੰਡ ਮੋਹਨਪੁਰ ਸਕੂਲ ਦੇ ਵਿੱਚ ਅੱਜ ਬੂਟੇ ਲਗਾਏ ਗਏ ਡਿਜੀਟਲ ਜਿਹੜਾ ਤੇ ਮੇਨ ਏਮ ਠੀਕ ਹੈ ਜੀ ਆਪਣਾ ਗਲੋਬਲ ਵਾਰਮਿੰਗ ਦਾ ਇਫੈਕਟ ਆਪਣੇ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਇਹਦਾ ਇਫੈਕਟ ਨਜ਼ਰ ਆ ਰਹੇ ਆ ਜਿਵੇਂ ਕਿ ਅਸੀਂ ਮਹੀਨੇ ਵਿੱਚ ਦੇਖਿਆ ਬਹੁਤ ਜ਼ਿਆਦਾ ਹੀਟ ਵੇਵਸ ਆ ਰਹੀਆਂ ਸੀ ਜਿਹਦਾ ਮੇਨ ਇਫੈਕਟ ਪੈ ਰਿਹਾ ਸੀ ਕਿ ਬੱਚਿਆਂ ਦੀ ਸਿਹਤ ਦੇ ਉੱਪਰ ਫਰਕ ਪੈ ਰਿਹਾ ਸੀ ਠੀਕ ਹੈ ਜੀ ਤੇ ਬਜ਼ੁਰਗਾਂ ਦੇ ਉੱਪਰ ਸਟ੍ਰੋਕ ਦਾ ਡਰ ਸੀ ਠੀਕ ਹੈ ਜੀ ਇਹਦੇ ਲਈ ਮੈਂ ਤਾਂ ਅੱਜ ਇਹ ਲੋਕਾਂ ਨੂੰ ਬੇਨਤੀ ਕਰੂੰਗਾ ਜਿਆਦਾ ਤੋਂ ਜਿਆਦਾ ਅਸੀਂ ਰੁੱਖ ਲਗਾਈਏ ਜਿਹੜਾ ਕਿ ਸਾਡਾ ਜਿਹੜਾ ਵਾਤਾਵਰਣ ਨੀਟ ਐਂਡ ਕਲੀਨ ਹੋਵੇ ਤੇ ਜਿਹੜਾ ਸਾਡਾ ਟੈਂਪਰੇਚਰ ਡਿਬਾਇਡ ਬਾਦਰ ਰਿਹਾ ਜੀ ਉਹ ਟੈਂਪਰੇਚਰ ਨਾਰਮਲ ਹੋਵੇ ਜੀ ਜਿਵੇਂ ਕਿ ਜਿਹੜਾ ਗਲੋਬਲ ਵਾਰਮਿੰਗ ਦਾ ਇਫੈਕਟ ਹੈਗੀ ਉਹਦਾ ਇਫੈਕਟ ਸਭ ਤੋਂ ਵੱਧ ਜ਼ਿਆਦਾ ਹੋ ਰਿਹਾ ਸਾ ਇਹ ਸਾਡੇ ਗਲੇਸ਼ੀਅਰਸ ਨੇ ਬਹੁਤ ਜਲਦੀ ਮੈਲਟ ਹੋ ਰਹੇ ਸ਼ੁਰੂ ਹੋ ਗਏ ਨੇ ਉਹਦਾ ਇਫੈਕਟ ਕੀ ਹੋ ਰਿਹਾ ਜੀ ਜਿਹੜਾ ਪਾਣੀ ਦਾ ਲੈਵਲ ਸਾਡਾ ਬਹੁਤ ਜ਼ਿਆਦਾ ਵੱਧ ਰਿਹਾ ਉਹ ਪਾਣੀ ਦੇ ਵਧਣ ਦੇ ਨਾਲ ਕੀ ਹੋ ਰਿਹਾ ਜਿੰਨੇ ਕੋਸਟਲ ਕੰਟਰੀਸ ਹੈਗੇ ਨੇ ਜਿਵੇਂ ਮੋਰਿਸ਼ੀਅਸ ਹੋ ਗਿਆ ਮਾਲਦੀਵ ਹੋ ਗਿਆ ਉਹ ਕੰਟਰੀਸ ਨੇ ਦੇ ਉੱਪਰ ਇਫੈਕਟ ਹੋ ਰਿਹਾ ਵੀ ਆਉਣ ਵਾਲੇ ਕੁਝ ਟਾਈਮ ਦੇ ਵਿੱਚ ਉਹ ਕੰਟਰੀਸ ਦਾ ਸਥ ਸਥਤਵ ਜਿਹੜਾ ਹੈਗਾ ਜੀ ਉਹ ਖਤਮ ਹੋ ਜੂਗਾ ਹੀ ਆਪਣਾ ਜੇ ਅਸੀਂ ਆਪਣੇ ਦੇਸ਼ ਭਾਰਤ ਦੇ ਉੱਪਰ ਗੱਲ ਕਰੀਏ ਜਿੰਨੇ ਸਾਡੇ ਕੋਸਟਲ ਏਰੀਆਸ ਹੈਗੇ ਨੇ ਜੀ ਗੁਜਰਾਤ ਹੋ ਗਿਆ ਮਹਾਰਾਸ਼ਟਰ ਹੋ ਗਿਆ ਜੀ ਉੜੀਸਾ ਹੋ ਗਿਆ ਕੋਲਕਾਤਾ ਹੋ ਗਿਆ ਜ ਜੇਕਰ ਅਸੀਂ ਗਲੋਬਲ ਵਾਰਮਿੰਗ ਨੂੰ ਨਾ ਕੰਟਰੋਲ ਕੀਤਾ ਤਾਂ ਇਹ ਪਾਣੀ ਦਾ ਲੈਵਲ ਇ tanto ਵਧਣ ਲੱਗਿਆ ਤਾਂ ਸਾਡੇ ਦੇਸ਼ ਦੇ ਲਈ ਵੀ ਬਹੁਤ ਜ਼ਿਆਦਾ ਇਹ ਖਤਰੇ ਦੀ ਘੰਟੀ ਆ ਇਹਦੇ ਲਈ ਜਿਆਦਾ ਤੋਂ ਜਿਆਦਾ ਜੇ ਅਸੀਂ ਰੁੱਖ ਲਗਾਵਾਂਗੇ ਤਾਂ ਇਹਦਾ ਵਾਤਾਵਰਨ ਆ ਗਲੋਬਲ ਵਾਰਮਿੰਗ ਨੂੰ ਕੰਟਰੋਲ ਕਰਦਾ ਰਹੋਗਾ ਜੀ ਇਹਦੇ ਲਈ ਮੈਂ ਸਾਰੇ ਲੋਕਾਂ ਨੂੰ ਹੀ ਬੇਨਤੀ ਕਰਦਾ ਜੀ ਆਪਣੇ ਬੇਨਤੀ ਕਰਦਾ ਜੀ ਜਿਆਦਾ ਤੋਂ ਜਿਆਦਾ ਅਸੀਂ ਰੁੱਖ ਲਗਾਈਏ ਜੀ ਆਪਣਾ ਧੰਨਵਾਦ ਜੀ ਰੇਂਜ ਆਫਸਰ ਸਾਹਿਬ ਜਿਹੜੇ ਅੱਜ ਤੁਸੀਂ ਮੋਨਪੁਰ ਵਿੱਚ ਬੂਟੇ ਲਾਉਣ ਆ ਰਹੇ ਹੋ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ ਮੈਂ ਧੰਨਵਾਦੀ ਆ ਰੁੱਖਰਗਾਓ ਵਾਤਾਵਰਨ ਚਾਹ ਸੰਸਥਾ ਇਹਨਾਂ ਦਾ ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਲਹਿਰੀ ਸਾਹਿਬ ਜਿਨ੍ਹਾਂ ਨੇ ਬਹੁਤ ਹੀ ਉਦਮ ਕੀਤਾ ਵਾਤਾਵਰਨ ਬਚਾਉਣ ਖਾਤਰ ਮੋਹਨਪੁਰ ਸਕੂਲ ਦੇ ਵਿੱਚ ਅਸੀਂ ਅੱਜ ਕੁਝ ਬੂਟੇ ਲਗਾਏ ਆ ਮੈਂ ਬੇਨਤੀ ਕਰਦਾ ਸਾਰੇ ਸਟਾਫ ਨੂੰ ਅਤੇ ਬੱਚਿਆਂ ਨੂੰ ਕਿ ਜਿਹੜੇ ਵੀ ਆਪਾਂ ਬੂਟੇ ਲਗਾਏ ਨੇ ਉਹਨਾਂ ਨੂੰ ਪਾਲਣਾ ਆਪਣਾ অতি ਜ਼ਰੂਰੀ ਹੈ ਬੂਟੇ ਲਗਾਉਣ ਨਾਲ ਹੀ ਸਾਡੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ ਬੂਟੇ ਲਗਾਉਣ ਨਾਲ ਸਾਡੀ ਜ਼ਿੰਮੇਵਾਰੀ ਵੱਜ ਜਾਂਦੀ ਹੈ ਮੈਂ ਇਥੋਂ ਦੇ ਪ੍ਰਿੰਸੀਪਲ ਸਾਹਿਬ ਜਿਹੜੇ ਹੈਡ ਦੇ ਤੇ ਸਾਰੇ ਸਮੂਹ ਸਟਾਫ ਦਾ ਦੁਬਾਰਾ ਫੇਰ ਧੰਨਵਾਦ ਕਰਦਾ ਕਿਉਂਕਿ ਜੇਕਰ ਮਨੁੱਖ ਨੇ ਤਾਂ ਜੇਕਰ ਰੁੱਖ ਨੇ ਤਾਂ ਹੀ ਮਨੁੱਖਾ ਜੀ ਜੇਕਰ ਆਪਾਂ ਹੁਣ ਵੀ ਇਸਲੇ ਹੋਗੇ ਤਾਂ ਆਪਣੇ ਬੱਚਿਆਂ ਲਈ ਬਹੁਤ ਹੀ ਇਹ ਅਗਲਾ ਸਮਾਂ ਹਾਨੀਕਾਰਕ ਹੋ ਗਿਆ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਕਿ ਵਣ ਭਾਗ ਦੀ ਸਰਕਾਰੀ ਨਰਸੀਆਂ ਵਿੱਚੋਂ ਆਪਾਂ ਕਿਸੇ ਸੰਸਥਾ ਰਾਹੀਂ ਜਾਂ ਕਿ ਵੀਡੀਓ ਸਾਹਿਬ ਰਾਹੀਂ ਜਾਂ ਕੋਈ ਸਕੂਲ ਰਾਹੀਂ ਐਪਲੀਕੈਂਟ ਦੇ ਕੇ ਬੂਟੇ ਪ੍ਰਾਪਤ ਕਰ ਸਕਦੇ ਆ ਫੁੱਲਾਂ ਵਾਲੇ ਛਾਮਾ ਵਾਲੇ ਤੇ ਮੈਡੀਸਨ ਪਲਾਂਟ ਮੈਂ ਸਾਡੇ ਸਾਰੇ ਵਿਭਾਗ ਵੱਲੋਂ ਸਾਰੀ ਸਮੂਹ ਸਾਧ ਸੰਗਤ ਦਾ ਅਤੇ ਬੱਚਿਆਂ ਦਾ ਧੰਨਵਾਦ ਕਰਦਾ ਜਦੋਂ ਵੀ ਕੋਈ ਬੱਚੇ ਦਾ ਜਨਮ ਦਿਨ ਮਨਾਉਂਦੇ ਆ ਆਪਾਂ ਨੂੰ ਫालतू ਖਰਚ ਕਰਨ ਤੋਂ ਇਲਾਵਾ ਆਪਾਂ ਬੂਟੇ ਦਾ ਕਿਉਂ ਜਨਮ ਦਿਨ ਮਨਾਉਣਾ ਚਾਹੀਦਾ ਦੁਆਰਾ ਫਿਰ ਪ੍ਰਿੰਸ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ

ਗੇ ਕਰ ਕਰ ਰੁੱਖ ਲਗਾਵਾਂਗੇ ਵਾਤਾਵਰਨ بچਾਉਣ ਲਈ ਕਰ ਕਰ ਰੁੱਖ ਲਗਾਵਾਂਗੇ ਵਾਤਾਵਰਨ ਬਚਾਵਾਂਗੇ ਕਰ ਕਰ ਰੁੱਖ ਲਗਾਵਾਂਗੇ ਵਾਤਾਵਰਨ ਬਚਾਵਾਂਗੇ ਕਰ ਕਰ ਰੁੱਖ ਲਗਾਵਾਂਗੇ